किसान साथियों इस टाइम जो है लुधियाना मेले में है किसान मेले में और किसान मेले में एक जो है चारों तरफ जो है जुलूस निकल बात कर रहे जो है खेती की कि कोई खेती होनी चाहिए कौन सी खेती की बात कर रहे भाई साहब सीक जी राम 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 जी क्या हाल है बहुत तो बढ़िया आप बताओ आप जो ना चारों तरफ के चक्कर क्यों लग रहे और के इस पर लिख रहे हैं मांग के है मांग सारा पंजाब चीके मार मार कर कमरा हो गया और हमारे जो लीडर है वो देश दरोही है देश विरोधी है मांग क्या है मांग मांग है खास खेल भीम की खेती पंजाब में और राजस्थान में हो रही है एमपी में हो रही है उत्तराखंड में हो रही है अद्धा भारत बीज रहे हैं हमारे को सिर्फ चिट्टा टीका सरंज भेजते हैं। हम चाहते हैं कि ये खेती पंजाब में भी हो जरूरत क्या है इसकी जरूरत है रोज रोजाना ना ਬਾਹੂਆਂ ਵਿੱਚ ਰੇਂਜ ਹੁੰਦੀ ਹੈ ਟੀਕਾ ਹੁੰਦਾ 10 ਤੋਂ 15 ਮੁੰਡੇ ਰੋਜ਼ ਮਰ ਰਹੇ ਆ ਪੰਜਾਬ ਮੌਤ ਕੀ ਮੰਡੀ ਬਣ ਚੁੱਕਾ ਹੈ ਮੌਤ ਕੀ ਮੰਡੀ ਬਣੇ ਪੰਜਾਬ ਕੋ ਸਿਰਫ ਕੁਦਰਤ ਕੀ ਇਹ ਦੇਨ ਇਹ ਵਰਦਾਨ ਬਚਾ ਸਕਦਾ ਹੈ ਜੋ ਯੁੱਧ ਨਸ਼ਾ ਵਿਰੋਧੀ ਚੱਲ ਰਿਹਾ ਸਰਕਾਰ ਕੀ ਤਰਫੋਂ ਸੇ वो कोई भी हल नहीं होता अभी इतना पंजाब आज हम जिस हलके में जाते हैं इस तरह लोग सड़कें को जाम करके रख देते हैं इतनी बड़ी मांग बन चुकी है सरकार ध्यान नहीं दे रही है आप लोग कौन हो किसके बैनर तले ये मांग करने लग रहे हो और कहां-कहां से आकर इकट्ठे हुए हो इस जगह को क्यों चुना गया हमें 10 साल हो गए ये मार्च करते को पूरे पंजाब में हमने 10 साल से ना जथेबंदी इंसाफ टीम प, एक मिनट इंसाफ टीम पंजाब जथेबंदी बनाकर ਪੂਰੇ ਪੰਜਾਬ ਮੈਂਨੇ ਅਬ ਲੋਕੋ ਕੋ ਜਾ ਕੇ ਚਰਨ ਸਪਰਸ਼ ਕੀ ਹੈ ਵੀ ਭਾਈ ਹਮਾਰਾ ਸਾਥ ਦੋ ਪੰਜਾਬ ਪੂਰਾ ਚਲ ਚੁਕਾ ਹੈ ਹਮਾਰੀ ਜਿੱਥੇ ਬੰਦੀ ਕੇ ਸਾਥ ਬਹੁਤ ਬੜੀ ਰੈਲੀਆਂ ਹੋ ਰਹੀਆਂ ਹਨ ਮਲੇਰ ਕੋਟਲਾ ਬਟਿੰਡਾ ਲੁਧਿਆਣਾ ਅੱਜ ਚਾਹੇ ਜਿੱਥੇ ਵੀ ਜਾ ਰਹੇ ਹਾਂ ਬਹੁਤ ਬੜੀ ਸੰਖਿਆ ਮੈਂ ਲੋਕ ਕਹਿ ਰਹੇ ਹਨ ਅਗਰ ਬੱਚੇ ਬਚਾਣੇ ਹੈ ਜੱਗਾ ਜੀ ਤੁਹਾਡੀ ਇਸ ਲਹਿਰ ਨਾਲ ਬਚਾਣੇ ਹਮ ਆਪਕੇ ਸਾਥ ਹੈ ਵੀ ਜੇ ਹਿਆਣੇ ਚੋਸ ਆ ਰਹਾ ਐ ਐਮਪੀ ਚੋਸ ਆਦੀ ਰਾਜਸਥਾਨ ਚੋਸ ਆਦੀ ਆ ਪੰਜਾਬ ਨਾ ਮਤਰਾ ਹੀ ਮੈਂ ਕਿਉਂ ਕੋ ਸਲੂਕ ਕਰਦੇ ਨੇ ਅਸੀਂ 10 ਬੂਟੇ ਬੀਜ ਲਏ ਤੇ ਸਾਡਾ ਪਰਚਾ ਹੋ ਜਾਂਦਾ 10 ਬੂਟਿਆਂ ਦਾ ਤੇ ਇਹ ਐਮਪੀ ਚ ਰਾਜਸਥਾਨ ਚ ਬਾਕੀ ਸਟੇਟਾਂ ਚ ਨਹੀਂ ਖੋਲਿਆ ਸਾਰੇ ਵਾਸਤੇ ਇੱਕ ਮਿੰਟ ਹਰਿਆਣਾ ਮੈਂ ਖੇਤੀ ਹੋ ਰਹੀ ਆਪਕੋ ਕਿਸ ਨੇ ਕਹਾ ਹਰਿਆਣਾ ਨਹੀਂ ਨਹੀਂ ਰਾਜਸਥਾਨ ਐਮਪੀ ਯੂਪੀ ਬਾਕੀ ਸਟੇਟਾਂ 12 ਸੂਬੇ ਹੁੰਦੇ ਆ ਸਾਡੇ ਚ ਕਿਉਂ ਨਹੀਂ ਗਈ ਪੰਜਾਬ ਨਾਲ ਵਿਤਕਰਾ ਕਿਉਂ ਆ ਸਾਡੇ 10 ਬੂਟੇ ਬੀਜ ਲਏ 10 ਬੂਟਿਆਂ ਦਾ ਸਾਡੇ ਪਰਚਾ ਹੋ ਜਾਂਦਾ ਸਾਡੇ ਗੋਲੀਆਂ ਚਿੱਟਾ ਤੇ ਦੇ ਦੇ ਸਾਨੂੰ ਗਾਬੇ ਕੈਪਸੂਲ ਸਾਡੇ ਬੱਚੇ ਮਾਰੀ ਜਾਂਦੇ ਨੇ ਇਹ ਬੜੀ ਗੋਲੀ ਕਿੱਡੀ ਮਾੜੀ ਹੈ ਜਿਹਦਾ ਨੁਕਸਾਨ ਹੋ ਜਾ। ਮੈਂ ਇੱਕ ਗੱਲ ਕਹਿਣਾ ਚਾਹੁੰਨੀ ਆ ਪੰਜਾਬ ਦੇ ਵਸਨੀਕਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਜਿਹੜਾ ਸਿਲਕ ਰੋਡ ਹੈ ਤੁਹਾਨੂੰ ਵੀ ਪਤਾ ਸਿਲਕ ਰੋਡ ਕਿਹਨੂੰ ਕਹਿੰਦੇ ਨੇ ਉਹ ਸਿਲਕ ਰੋਡ ਪੰਜਾਬ ਦੇ ਵਿੱਚੋਂ ਜਾਂਦਾ ਹੈ ਵਪਾਰੀਆਂ ਨੂੰ ਪੰਜਾਬ ਦੀ ਜ਼ਮੀਨ ਚਾਹੀਦੀ ਆ ਚਿੱਟਾ ਇੱਕ ਸਾਜ਼ਿਸ਼ ਦੇ ਤਹਿਤ ਸਾਡੇ 'ਚ ਲੈ ਕੇ ਆਂਦਾ ਗਿਆ ਫਿਰ ਸਰਕਾਰ ਨੇ ਚਿੱਟੇ ਦਾ ਬਦਲ ਦਿੱਤਾ ਜੀਵ ਥੰਡੇ ਵਾਲੀ ਗੋਲੀ ਜਿਹੜੀ ਸਾਡੇ ਬੱਚਿਆਂ ਨੂੰ ਨਮਰਦ ਬਣਾ ਰਹੀ ਆ ਜਿਹੜੀ ਸਾਡੀ ਇਹ ਖਸਖਸ ਦੀ ਖੇਤੀ ਖਸਖਸ ਦੀ ਪਹਿਲਾਂ ਹੋ ਰਹੀ ਸੀ ਪ੍ਰਤਾਪ ਸਿੰਘ ਕੈਰੋ ਨੇ ਬੰਦ ਕੀਤੀ ਸੀ ਅਸੀਂ ਦੁਵਾਰਾ ਕਹਿੰਦੇ ਆ ਵੀ ਸਾਡੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਵੇ ਇਹ ਸਰਕਾਰ ਸੈਂਟਰ ਦੀ ਸਾਡੇ ਪੰਜਾਬ ਨੂੰ ਮਾਰਨਾ ਚਾਹੁੰਦੀ ਆ ਪੰਜਾਬ ਨੂੰ ਖਾਲੀ ਕਰਨਾ ਚਾਹੁੰਦੀ ਆ ਪੰਜਾਬ ਦੀ ਵਪਾਰੀਆਂ ਨੂੰ ਜ਼ਮੀਨ ਚਾਹੀਦੀ ਆ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ ਇਹਨਾਂ ਨੂੰ ਜੇ ਪੰਜਾਬ ਨਹੀਂ ਰਿਹਾ ਤਾਂ ਤਾਂ ਭਾਰਤ ਦਾ ਨਕਸ਼ਾ ਇਸ ਸੰਸਾਰ ਦੇ ਨਕਸ਼ੇ ਦੇ ਉੱਤੇ ਮਿਟ ਜੂਗਾ ਇਸ ਕਰਕੇ ਸਾਡਾ ਜਿਹੜਾ ਮਤਲਬ ਖਸਖਸ ਦੀ ਖੇਤੀ ਸਾਡੀ ਲਾਗੂ ਹੋਣੀ ਚਾਹੀਦੀ